ਹਮ ਬਾਰਕ ਤਉ ਸ਼ਰਨਾਈ। ਸੱਚੇ ਪਾਤਸ਼ਾਹ, ਮੈਂ ਬੱਚਾ ਹਾਂ, ਬੱਚੇ ਨੂੰ ਤੇ ਅਜੇ ਬੈਠਣ ਦਾ ਵੀ ਨਹੀਂ ਪਤਾ ਹੈ, ਬੱਚੇ ਨੂੰ ਤੁਰਨ ਦਾ ਵੀ ਨਹੀਂ ਪਤਾ ਹੈ, ਬੱਚਾ ਕਿਸ ਤਰ੍ਹਾਂ ਦੇ ਨਾਲ ਹੈ। ਭਾਵੇਂ ਸਿੱਖ ਨੱਬੇ ਸਾਲ ਦਾ ਹੋ ਜਾਵੇ ਤੇ ਭਾਵੇਂ ਸਿੱਖ ਸੌ ਸਾਲ ਦਾ ਹੋ ਜਾਵੇ, ਲੇਕਿਨ ਉਹਦੀ ਅਜੇ ਹਾਲਤ ਜਿਹੜੀ ਹੈ ਉਹ ਇੱਕ ਜੰਮਦੇ ਬੱਚੇ ਵਾਲੀ ਹੈ। ਹਾਲਤ ਕੀ ਹੈ? ਕਦੀ ਇਹ ਨਾ ਸੋਚੋ ਜਿੱਦਾਂ ਉਹ ਠੀਕ ਹੈ, ਇੱਕ ਸਰੀਰ ਦਾ ਜਿਹੜਾ ਉਹ ਵੱਖਰਾ ਵਿਧਾਨ ਹੈ ਕਿ ਤੁਹਾਡੀ ਦਾੜ੍ਹੀ ਚਿੱਟੀ ਹੋ ਗਈ ਹੈ, ਮਾਈ ਲੋਕ ਹੈ ਤੁਹਾਡੇ ਬਾਲ ਚਿੱਟੇ ਹੋ ਗਏ ਨੇ, ਤੁਹਾਡੀ ਉਮਰ ਸੱਠ ਸਾਲ ਹੋ ਗਈ ਜਾਂ ਸੱਤਰ ਜਾਂ ਅੱਸੀ ਸਾਲ ਹੋ ਗਈ, ਇਸ ਦਾ ਤਕਾਜ਼ਾ ਨਹੀਂ ਲੈਣਾ ਕਦੀ ਵੀ। ਜੋ ਸਤਿਗੁਰ ਸੱਚੇ ਪਾਤਸ਼ਾਹ ਹਨ ਉਹ ਹਨ ਸ਼ਬਦ ਰੂਪ। ਕੀ ਹਨ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਦੇ ਨਾਲ, ਕਿਸੇ ਪੂਰਨ ਮਹਾਂਪੁਰਖ ਦੇ ਨਾਲ ਕਦੀ ਸਰੀਰਕ ਅਵਸਥਾ ਦਾ ਤਕਾਜ਼ਾ ਲੈ ਕੇ ਕਦੇ ਨਾ ਤੁਰੋ। ਉਹਦਾ ਇਹ ਦੇਖੀਦਾ ਹੈ ਕਿ ਮੈਂ ਬੋਲਿਆ ਕਿ ਬੱਚਾ ਹੀ ਰਹੀਦਾ, ਬੱਚਾ ਤਾਂ ਰਹੀਦਾ ਅਸੀਂ ਕਿ ਸ਼ਬਦ ਗੁਰੂ ਤੇ ਸੁਰਤ ਧੁਨ ਚੇਲਾ ਹੈ। ਹੁਣ ਸੁਰਤੀ ਜਿਹੜੀ ਉਹ ਚੇਲਾ ਹੈ। ਆਪ ਜੀ ਉਮਰ ਕਰਕੇ ਤਾਂ ਨੱਬੇ ਸਾਲ ਦੇ ਵੀ ਹੋ ਗਏ ਹੈ, ਬੈਠਣ ਤੋਂ ਬਾਅਦ ਰਿੜੇ ਹੈ, ਤੁਰਨ ਲੱਗੇ ਬੜੇ ਪੈਂਡੇ ਕੀਤੇ ਹੈ, ਪਰ ਜਿਹੜੀ ਸੁਰਤ ਹੈ ਉਹ ਇੱਕ ਬੱਚੇ ਦੇ ਅਜੇ ਜੰਮਦੇ ਦੇ ਰੂਪ ਦੇ ਵਿੱਚ ਤਾਂ ਹੈ ਕਿ ਸਾਡੀ ਸੁਰਤ ਅਜੇ ਕਿਤੇ ਦਸ ਮਿੰਟ ਵੀ ਬੈਠਣਾ ਨਸੀਬ ਨਹੀਂ ਹੋਇਆ ਸ਼ਬਦ ਦੇ ਵਿੱਚ। ਤੇ ਜਿਸ ਵੇਲੇ ਸੁਰਤ ਹਿੱਲੀ ਨਹੀਂ ਹੈ, ਪੂਰਨ ਤੌਰ ਦੇ ਉੱਤੇ ਬੈਠੀ ਪਈ ਹੈ, ਤੇ ਉਹ ਕਿਸੇ ਵੀ ਵਾਸ਼ਨਾ ਦੇ ਵਿੱਚ ਤੇ ਕਿਸੇ ਵੀ ਸੋਚ ਦੇ ਵਿੱਚ ਡਿੱਗੀ ਨਹੀਂ ਹੈ। ਬੈਠਿਆਂ ਬੈਠਿਆਂ ਉਸ ਨੂੰ ਕੀ ਆ ਗਿਆ ਹੈ? ਬੈਠਣਾ ਅਜੇ ਆਇਆ ਹੈ, ਬਿਰਤੀ ਦਾ ਤੁਰਨਾ ਤੇ ਅਜੇ ਬੜੀ ਦੂਰ ਹੈ। ਪਹਿਲੇ ਜਿੱਦਾਂ ਬੱਚਾ ਜੀ ਹੁਣ ਇਹ ਵੀਹ ਮਿੰਟ ਬਹਿ ਜਾਂਦਾ ਹੈ, ਤੁਸੀਂ ਵੀ ਦੇਖੋ ਕਿ ਸਾਡੀ ਸੁਰਤ ਵੀਹ ਮਿੰਟ ਬਹਿੰਦੀ ਹੈ ਕਿ ਜਾਂ ਡਿੱਗ ਜਾਂਦੇ ਹਾਂ ਅਸੀਂ ਕਿਸੇ ਪਾਸੇ ਨੂੰ। ਇਸ ਕਰਕੇ ਇਹ ਆਤਮਿਕ ਖੇਡ ਹੈ। ਆਤਮਿਕ ਖੇਡ ਜਿਹੜਾ ਹੈ ਉਹ ਤੁਹਾਡੇ ਮਨ ਨਾਲ ਤੇ ਤੁਹਾਡੀ ਸੁਰਤੀ ਨਾਲ ਤੇ ਤੁਹਾਡੀ ਬੁੱਧੀ ਨਾਲ ਚੱਲੇਗਾ। ਸਰੀਰਕ ਖੇਡ ਜਿਹੜਾ ਉਹਦੀਆਂ ਤੁਹਾਡੇ ਲੱਤਾਂ ਤੇ ਬਾਹਾਂ ਦੇ ਨਾਲ ਚੱਲੇਗਾ, ਤੁਰੋਗੇ ਤੁਸੀਂ, ਔਰ ਆਤਮਿਕ ਖੇਡ ਤੁਹਾਡੇ ਸਵਾਸਾਂ ਦੀ ਪ੍ਰਕਿਰਿਆ ਨਾਲ ਤਰੇਗਾ ਤੁਰੇਗਾ। ਤੇ ਜਿਸ ਵੇਲੇ ਤੁਹਾਡਾ ਸਵਾਸ ਟੁੱਟਦਾ ਹੈ ਤੇ ਇਹਦਾ ਮਤਲਬ ਤੁਸੀਂ ਡਿੱਗ ਪਏ ਹੋ। ਕੀ ਹੈ? ਡਿੱਗ ਪਏ ਹੋ।
ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਹਮ ਬਾਰਕ ਤੋ ਸ਼ਰਨਾਈ, ਹੈ ਨਾ ਜੀ। ਬੱਚੇ ਨੂੰ ਤੁਰਨਾ ਨਹੀਂ ਆਉਂਦਾ ਤੇ ਜੇ ਉਹਨੇ ਤੁਰਨਾ ਵੀ ਹੈ ਤੇ ਕੀ ਹੁੰਦਾ ਕਿ ਮਾਂ ਪਿਓ ਉਹਦਾ ਹੱਥ ਫੜ ਲੈਂਦੇ ਨੇ ਜਾਂ ਉਹਨੂੰ ਉਂਗਲ ਲਾ ਲੈਂਦੇ ਨੇ, ਹੈ ਨਾ ਜੀ, ਤੇ ਉਹ ਫਿਰ ਨਾਲ ਨਾਲ ਥੋੜ੍ਹਾ ਥੋੜ੍ਹਾ ਤੁਰਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਜੀ ਸਾਨੂੰ ਬਾਣੀ 'ਚ ਸਮਝਾਉਂਦੇ ਨੇ ਕਿ ਇਸ ਮਨ ਰੂਪੀ ਬੱਚੇ ਨੂੰ ਕੀ ਕਰੋ ਕਿ ਬਾਣੀ ਦਾ ਸ਼ਬਦ ਪਕੜਾ ਕੇ ਰੱਖੋ ਤਾਂ ਕਿ ਤੁਰਿਆ ਰਹੇ। ਸ਼ਬਦ ਨੂੰ ਜਿਹੜੇ ਤੁਸੀਂ ਛੱਡੋਗੇ ਫੇਰ ਤੋਂ ਤੁਰ ਨਹੀਂ ਹੋਣਾ ਹੈ, ਫਿਰ ਡਿੱਗ ਜਾਏਗਾ।